शद सिंह ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਉਹ ਫਤਿਹ ਰੈਲੀ ਕੱਢੀ ਜਾ ਰਹੀ ਹੈ ਇਹਦੇ ਬਾਰੇ ਥੋੜਾ ਜਿਹਾ ਜਾਣਨਾ ਪਈਏ ਦੇਖੋ ਜੀ ਜਿਵੇਂ ਆਪਣੇ ਆਪਣੇ ਦੇਸ਼ ਵਿੱਚ ਮਰਾਇਆ ਜਾਂਦਾ ਵੀ ਸੱਚ ਤੇ ਝੂਠ ਤੇ ਜਿੱਤ ਦੀ ਹੋਈ ਹੈ ਜਿਵੇਂ ਝੂ ਬਦੀ ਨਹੀਂ ਬਦੀ ਜਿੱਤ ਹੋਈ ਤੇ ਉਸੇ ਹਿਸਾਬ ਨਾਲ ਜੇ ਝੂਠ ਤੇ ਜਿੱਤ ਹੋਈ ਸੀ ਤੇ ਇਸ ਵਾਸਤੇ ਸਾਡੇ ਯੋਧਿਆਂ ਨੇ ਆਪਣੇ ਸੀਰ ਦਾ ਫਿੱਤਾ ਫਿੱਤਾ ਇਸ ਦੇਸ਼ ਵਾਸਤੇ ਇਸ ਕੌਮ ਵਾਸਤੇ ਇਸ ਸੰਤ ਵਾਸਤੇ 바ਰੇ ਆ ਤੇ ਸਾਡਾ ਫਰਜ ਬਣਦਾ ਹੈ ਕਿ ਅੱਜ ਉਹਨਾਂ ਦੀ 29ਵੀਂ ਵਰਸੀ ਤੇ ਅਸੀਂ ਉਹਨਾਂ ਨੂੰ ਯਾਦ ਕਰੀਏ ਤੇ ਉਸੇ ਵਾਸਤੇ ਅਸੀਂ ਕਿ ਫਤਿਹ ਰੈਲੀ ਕੱਢ ਰਹੇ ਹਾਂ ਕਿ ਸਾਡੇ ਯੋਧਿਆਂ ਨੇ ਕਿੱਡੇ-ਕਿੱਡੇ ਮੋਰਚੇ ਫਤਿਹ ਕਰੇ ਅਸੀਂ ਉਹਨਾਂ ਬਾਅਦ ਤੇ 10 ਮਿੰਟ ਉਹਨਾਂ ਨੂੰ ਯਾਦ ਵੀ ਨਹੀਂ ਕਰ ਸਕਦੇ ਤੇ ਇਸੇ ਮੰਤਰ ਨੂੰ ਮੁੱਖ ਰੱਖਦੇ ਹੋਏ ਸਾਡੇ ਜਿਹੇ ਦਰਜਤਾਰ ਸਿੰਘ ਜੀ ਵਾਲਾ ਜੇਲ੍ਹ ਚੋਂ ਤੇ ਭਾਈ ਤਾਰਾ ਨੇ ਜੇਲ੍ਹ ਚੋਂ ਚਿੱਠੀ ਭੇਜੀ ਐ ਸਿਕ ਸੰਗਤਾਂ ਨੂੰ ਕਿ ਇਹਨਾਂ ਯੋਧਿਆਂ ਦਾ ਆਪਾਂ ਨੇ ਪੁਰਬ ਜ਼ਰੂਰ ਮਨਾਉਣਾ ਹੈ ਤੇ ਇਸੇ ਮੰਤਰ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਕਾਲੀ ਅਮਰ ਸਰਬਲੋ ਸਰਦਾਰ ਸੇਮਜ ਦੀ ਮਾਨ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇੱਥੇ ਰੈ ਤੋ ਜਗਮਾਨ ਸਿੰਘ ਜੀ ਕੀ ਕਹਿਣਾ ਤੁਸੀਂ ਤੇ ਅੱਜ ਮੈਂ ਬੋਲੂਗਾ ਵੀ ਦੋ ਤਰ੍ਹਾਂ ਦੀ ਅੱਜ ਇੱਕ ਤਾਂ 31 ਅਗਸਤ ਹੈ ਜਿਹੜਾ ਇਹ ਪਹਿਲਾਂ ਵੀ ਝੂਠ ਦੀ ਝੂਠ ਤੇ ਸੱਚ ਦੀ ਜਿੱਤ ਹੋਈ ਸੀ ਤੇ ਅੱਜ ਵੀ ਸਾਡੀ ਜਿਹੜੀ ਹਾਈ ਕੋਰਟ ਦੇ ਵਿੱਚ ਜਿਹੜੀ ਕੰਗਣਾ ਰਣਾਉਤ ਨੇ ਜੀ ਫਿਲਮ ਕੱਢੀ ਸੀਗੀ ਸਿੱਖਾਂ ਦੇ ਜਗਮਾ ਤੇ ਲੂਣ ਭੁੱਕਣ ਦੀ ਕੋਸ਼ਿਸ਼ કરી ਸੀ ਉਹਦੇ ਤੇ ਵੀ ਅੱਜ ਸਾਡੀ ਜਿੱਤ ਹੋਈ ਹੈ ਮਾਣਯੋਗ ਜਿਹੜੇ ਜੱਜ ਸਹਿਬਾਨ ਨੇ ਜੀ ਹਾਈ ਕੋਰਟ ਦੇ ਉਹਨਾਂ ਨੇ ਅੱਜ ਇਸ ਫਿਲਮ ਤੇ ਰੋਕ ਲਗਾ ਦਿੱਤੀ ਹੈ ਜੀ ਉਹਦਾ ਸਰਟੀਫਿਕੇਟ ਰੋਕਿਆ ਗਿਆ ਹੈ ਤੇ ਅਸੀਂ ਇਸ ਨੂੰ ਕਹੋਗੇ ਵੀ ਜਿਹੜੀ ਝੂਠ ਦੀ ਹੈ ਸੱਚ ਦੇ ਮਤਲਬ ਝੂਠ ਤੇ ਸੱਚ ਦੀ ਜਿੱਤ ਹੋਈ ਹੈ ਸਿੱਖਾਂ ਦੀ ਪੂਰੇ ਸਿੱਖ ਸਮਾਜ ਦੀ ਜੋ ਜਿੱਤ ਹੋਈ ਹੈ ਜੀ ਸੋ ਅਗਰ ਉਹਨਾਂ ਨੇ ਕੋਈ ਸੀਨ ਕੱਟ ਕੇ ਦੁਬਾਰਾ ਸ਼ੁਰੂ ਕਰਤੀ ਫੇਰ ਉਹਦੇ 'ਚ ਅਸੀਂ ਚਾਹੁੰਦੇ ਹਾਂ ਕਿ ਸਿੱਖਾਂ ਦੇ ਕਿਰਦਾਰ ਤੇ ਜਾਂ ਸਿੱਖ ਲੀਡਰਾਂ ਤੇ ਉਂਗਲ ਨਾ ਚੱਕੀ ਜਾਵੇ ਫਿਲਮਾਂ ਜਿੱਦਾਂ ਦੀ ਮਰਜ਼ੀ ਬਣਾਉਣ ਉਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਕਹਿਣਾ ਜੀ ਤੁਹਾਡਾ ਅੱਲਾ ਇਦਾਂ ਹੈ ਜੀ ਅੱਜ ਜੋ ਆਇਆ ਇਹ ਪ੍ਰੋਗਰਾਮ ਹੈ ਇਹ ਜੋ ਦੂਤ ਸੋਧ ਦੇਣਾ ਅੱਜ ਅੱਜ ਦੇ ਦਿਨ ਉਸ ਇਨਸਾਨ ਦਾ ਸੋਧਾ ਲਾਇਆ ਗਿਆ ਜਿਸ ਨੇ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਖੂਨ ਦਾ ਹੌਲੀ ਖੇਲਦੀ ਅਤੇ ਸਾੜੀਆਂ ਧੀਆਂ ਭੈਣਾਂ ਦੇ ਪੱਤਾ ਪੰਜਾਬ ਦੇ ਥਾੜਿਆਂ ਦੇ ਵਿੱਚ ਰੋਲੀਆਂ ਥਾੜਾ ਜਥੇਦਾਰ ਜਗਦੇਵ ਸਿੰਘ ਕੌਂਕਾ ਇਹਨਾਂ ਨੇ ਸਹਿਯੋਗ ਕੀਤਾ ਭਾਈ ਸਵਨ ਸਿੰਘ ਜੀ ਖਾਲੜਾ ਜੋ ਕਿ ਸਾਰਾ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਕਾਰਕੁਨ ਸੀ ਜੀ ਨੇ 25000 ਹਲਵਾਰ ਸਲਾਖ ਲੱਭੀ ਸੀ ਉਹਨੂੰ ਵੀ ਇਹਨਾਂ ਨੇ ਲਾਸ਼ ਬਣਾਇਆ ਅੱਜ ਭਾਈ ਦਲਾਵਰ ਸਿੰਘ ਅਦੇ ਜਗਤਾਰ ਸਿੰਘ ਹਵਾਲਾ ਜਗਤਾਰ ਸਿੰਘ ਤਾਰਾ ਉਹਨਾਂ ਦੀ ਸਾਰੀ ਟੀਮ ਨੇ ਭਾਈ ਬਲਵੰਸੀ ਰਾਜਵਾਨ ਨਾਲ ਇਕੱਠੇ ਹੋ ਕੇ ਉਸ ਦੋਸਤ ਨੂੰ ਸੋਧਿਆ ਸੀ ਅੱਜ ਇਸ ਕਰਕੇ ਅਸੀਂ ਨੂੰ ਅੱਜ ਫਤਿਹ ਦਿਵਸ ਮਨਾ ਰਹੇ ਆਂ ਦੂਜੀ ਗੱਲ ਇੱਕ ਫਿਲਮ ਆਈ ਸੀ ਪੰਜਾਬ ਅਮਰਜੈਂਸੀ emergancy ਦੇ ਵਿੱਚ ਜੋ ਸਿੱਖਾਂ ਦਾ کردار ਹੈ ਅਸੀਂ ਲੜਾਈ ਲੜੇ ਅਮਰਜੈਂਸੀ ਦੇ ਵਿਰੁੱਧ 17000 ਸਿੱਖ ਅਤੇ ਪੰਜਾਬੀ ਜੇਲ੍ਹਾਂ ਚ ਗਏ ਉਦੋਂ ਜਦੋਂ ਅਮਰਜੈਂਸੀ ਲੱਗੀ ਸੀ ਪਰ ਇਸ ਫਿਲਮ ਦਾ ਜੋ ਟ੍ਰੇਲਰ ਦਿਖਾਇਆ ਗਿਆ ਉਹ ਨਹੀਂ ਤੇ ਬਿਲਕੁਲ ਉਲਟ ਸਮੇਂ ਦੇ ਮੁਤਾਬਕ ਬਿਲਕੁਲ ਉਲਟ ਜਿਹੜੀ ਸੀਨਾਂ ਦਿਖਾਇਆ ਜਾ ਰਹੇ ਨੇ ਅਤੇ ਜੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਕਦਾਰ ਕੁਝ ਕਰਨ ਦੀ ਕੋਸ਼ਿਸ਼ ਕੀਤੀ ਜਾ ਜਾ ਰਹੀ ਹੈ ਜਿਹੜਾ ਉਹ ਐਕਟਰ ਆ ਖੁਦ ਬੀੜੀਆਂ ਸਿੱਖਦਾ ਪਿੰਡਾਂ ਵਾਲਾ ਬੰਦਾ ਅਸੀਂ ਨਹੀਂ ਹੈ ਬਰਦਾਸ਼ਤ ਕਰਾਂਗੇ ਕਿ ਸੱਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਾ ਜਿਹਨੇ ਸਾਨੂੰ ਕੱਚੀ ਗੜੀ ਚਮਕੌਰ ਦੀ ਯਾਦ ਕਰਾਈ ਹੈ ਜਿਹੜਾ ਨਾ ਬੁੱਠੀ ਭਰ ਸਿੰਘਾਂ ਦੇ ਨਾਲ 72 ਘੰਟੇ ਇੰਡੀਆ ਦੀ ਸਰਕਾਰ ਫੌਜ ਪ੍ਰਤਾਨਿਆਂ ਦੀ ਫੌਜ ਅਤੇ ਰੂਸ ਦੀ ਫੌਜ ਨਾਲ ਲੜਾਈ ਲੜੀ ਆ ਉਸ ਯੋਧੇ ਦੀ ਜਿਹੇ ਕਦਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਉਹਦਾ ਵਿਰੋਧ ਕਰਾਂਗੇ ਕੋਈ ਵੀ ਇਨਸਾਨ ਹਾਂ ਤੇ ਜਰਨੈਲ ਸਿੰਘ ਖਾਲਸੇ ਦਾ ਜਿਹੜਾ ਰੋਲ ਹੈ ਉਹ ਕਿਸੇ ਫਿਲਮ 'ਚ ਅਸੀਂ ਬਰਬਾਦ ਨਹੀਂ ਕਰਾਂਗੇ ਉਹ ਕੌਮ ਦਾ ਸ਼ਹੀਦ ਹੈ 20ਵੀਂ ਸਦੀ ਦਾ ਮਹਾਨ ਸਿੱਖ ਹੈ ਅਕਾਲ ਤਖਤ ਤੋਂ ਉਹਨੂੰ ਸ਼ਹੀਦ ਦਾ ਐਲਾਨ ਕੀਤਾ ਗਿਆ ਅਤੇ ਉਹਨਾਂ ਦੀ ਯਾਦਗਾਰ ਸਿਰ ਅਕਾਲ ਤਖਤ ਸਾਹਿਬ ਤੇ ਸਾਰੀ ਗਈ ਹੈ ਉਸ ਗੁਰਸਿੱਖ ਦਾ ਇੱਕ ਸਿੱਖਤ ਪੀੜ੍ਹੀ ਪੀੜੇ ਵਾਲਾ ਕੋਈ ਕਿਰਦਾਰ ਕਰੇ ਉਸ ਸਿੱਖ ਕੌਮ ਕਦੇ ਬਰਬਾਦ ਨਹੀਂ ਕਰੇਗੀ ਅੱਜ ਹਾਈ ਕੋਰਟ ਤੋਂ ਸਾਨੂੰ ਫਿਲਮ ਦੀ ਰੋਕ ਬਾਤ ਤੇ ਹਾਈ ਕੋਰਟ ਨੇ ਕੁਥਾੜੇ ਜਗਮੰਦ ਮੱਲਬ ਲਾਈ ਆ ਉਹਦਾ ਗਾਣਾ ਜਿਹੜਾ ਜਿਹੜਾ ਦੇਵਤਾ ਜਿਹੜਾ ਆਜ਼ਾਦੀ ਮਨਾ ਰਹੇ ਫਤਿਹ ਦੇਵਤਾ ਦੇ ਉਹ ਮਨਾ ਰਹੇ ਆ ਇਹ ਕਾਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵੀ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਕੀ ਕਹਿਣਾ ਜੀ ਜੋ ਫਤਿਹ ਮਾਰ ਕੇ ਰੈਲੀ ਇਹ ਅੱਜ ਸਾਡੀ ਬਹੁਤ ਵੱਡੀ ਜਿੱਤ ਹੋਈ ਆ ਇਹ ਜਿਹੜੀ ਐਮਰਜੈਂਸੀ ਫੈਲ ਆ ਸਾਡੇ ਸਿੱਖਾਂ ਦੀ ਨੇਸਲ ਕੁੱਤੀ ਕੀਤੀ ਗਈ ਆ ਵਿੱਚ ਸਾਡੇ ਕਿਰਦਾਰ ਤੇ ਉਂਗਲ ਚੁੱਕੀ ਗਈ ਆ ਉਹਦੇ ਲਈ ਹੀ ਹਾਈ ਕੋਰਟ ਵਿੱਚ ਕੇਸ ਲਾਇਆ ਸੀ ਜੋ ਸਾਨੂੰ ਮਾਂ ਜੋ ਹਾਈ ਕੋਰਟ ਨੇ ਸਾਡੇ ਹੱਕ ਦਾ ਫੈਸਲਾ ਕਰਕੇ ਸਾਨੂੰ ਜਿੱਤ ਦਿੱਤੀ ਆ ਤੇ ਵੱਡੀ ਗੱਲ ਇਹ ਫਿਲਮ ਵਿੱਚ Hindu ਤੇ Sikh ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ ਅਸੀਂ Hindu Sikh ਭਾਈਚਾਰਾ ਬਹੁਤ ਪਿਆਰ ਨਾਲ ਰਹਿੰਦੇ ਆ ਸਾਡਾ ਆਪਸ ਵਿੱਚ ਕੋਈ ਬੈਰ ਨਹੀਂ ਪਰ ਫਿਲਮ ਵਿੱਚ ਉਹਨੇ ਦਿਖਾਇਆ ਗਿਆ ਵੀ ਬਸਾਂ ਚੋਂ ਕੱਟ-ਕੱਟ ਕੇ Hindu ਮਾਰੇ ਆ ਇਦਾਂ ਦਾ ਕੁਝ ਨਹੀਂ ਹੋਇਆ ਸੀ ਇਹ ਜਿਹੜਾ ਕੁਝ ਹੋਇਆ ਸੀ ਉਹਨਾਂ ਦੇ ਖੁੱਦ ਦੇ ਉਹਨਾਂ ਦੇ ਬੰਦੇ ਸੀ ਪਰ ਸਾਡਾ Hindu Sikhਾਂ ਦਾ ਵਧੀਆ ਪਿਆਰ ਆ ਤੇ ਇਹ ਕੰਗੜਾ ਰਵੱਤ ਇਹ ਸਾਡੇ ਵਿੱਚ ਫਿੱਕ ਪਵਾਰੀ ਆ ਤੇ ਇਸ ਦੇ ਨਾਲ ਸਾਡੇ ਭਾਈਚਾਰੇ 'ਚ ਬਹੁਤ ਫਰਕ ਪੈਂਦਾ ਜੇ ਫਿਲਮ ਲੱਗਦੀ ਆ ਤੇ ਇੱਕ ਅੱਜ ਸ਼ੀਦੀ ਦਿਹਾੜਾ ਸੀਗਾ ਅਸੀਂ ਅੱਜ ਇੱਕ ਬੁੱਚੜ ਸੋਤਿਆ ਸੀਗਾ ਸਾਡੇ ਸਿੰਘਾਂ ਨੇ ਤੇ ਉਹਦੇ ਵਿੱਚ ਅੱਛਾ ਅਸੀਂ ਫਤਿਹ ਦਿਵਸ ਮਨਾ ਰਹੇ ਆ ਕਿਉਂਕਿ ਜੇ ਉਹਨੂੰ ਅੱਜ ਨਾ ਮਾਰਿਆ ਜਾਂਦਾ ਅੱਜ ਦੇ ਦਿਨ ਤਾਂ ਸਾਡੀ ਸਿੱਖ ਨੌਖਲ ਕੁਸ਼ੀ ਬਹੁਤ ਹੋਣੀ ਸੀਗੀ ਬਹੁਤ ਸਿੰਘਾਂ ਦਾ ਨੁਕਸਾਨ ਹੋਣਾ ਸੀਗਾ ਸਾਡੀ ਆਉਣ ਵਾਲੀ ਨੌਜਵਾਨੀ ਪੀੜ੍ਹੀ ਬਹੁਤ ਪ੍ਰਭਾਵਿਤ ਹੋਣੀ ਸੀਗੀ ਤੇ ਉਹਨਾਂ ਨੇ ਸ਼ੀਧੀਆਂ ਦੇ ਕੇ ਸਾਡਾ ਨੌਰੋਚਨ ਕੀਤਾ ਤੇ ਸਾਡੇ ਚੜ੍ਹਦੀ ਕਲਾ ਦਾ ਪਤਨੀ ਕੀਤਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਖਤੇ ਰੈਲੀ ਅੱਜ ਕੱਢੀ ਜਾ ਰਹੀ ਹੈ ਜੋ ਫਿਲਮ ਦੇ ਵਿੱਚ ਵੀ ਕੁਝ ਗਲਤ ਸੀਨ ਸੀਗੇ ਕੀ ਕਹਿਣਾ ਤੁਹਾਡਾ ਦੇਖੋ ਜੀ ਜਿਹੜੀ ਕੰਗਨਾ ਰਣੌਤ ਨੇ ਫਿਲਮ ਬਣਾਈ ਹੈ ਇਹ ਪਹਿਲੀ ਗੱਲ ਤਾਂ ਇਹਨਾਂ ਨੂੰ ਕੋਈ ਹੱਕ ਨਹੀਂ ਕਿ ਸਾਡੇ ਕੌਮੀ ਨਾਇਕ ਸੰਤ ਜਰਨੈਲ ਸਿੰਘ ਭਿੰਡਰਾਲਾ ਦੇ ਉੱਤੇ ਕੋਈ ਫਿਲਮ ਬਣਾਈ ਜਾਵੇ ਤੇ ਸਾਨੂੰ ਜਿਹੜੇ ਇਹਨਾਂ ਦੇ ਦ੍ਰਿਸ਼ ਦੇਖੇ ਆ ਫਿਲਮ ਦੇ ਉਹਨਾਂ ਤੋਂ ਸਾਫ਼ ਪਤਾ ਚੱਲਦਾ ਕਿ ਉਹਨਾਂ ਦੇ ਕਿਰਦਾਰ ਕੁਸ਼ੀ ਕਰਨ ਲਈ ਉਹਨਾਂ ਦਾ ਗਲਤ ਚਿਹਰਾ ਸੰਸਾਰ ਦੇ ਸਾਹਮਣੇ ਸਿੱਖਾਂ ਨੂੰ ਬਦਨਾਮ ਕਰਨ ਲਈ ਰੱਖਿਆ ਜਾ ਰਿਹਾ ਹੈ ਤੇ ਸਿੱਖ ਕਦੇ ਵੀ ਇਹ ਹੋਣ ਨਹੀਂ ਦੇਣਗੇ ਤੇ ਇਹਨਾਂ ਦੀ ਫਿਲਮ ਅਸੀਂ ਚੱਲਣ ਨਹੀਂ ਦੇਣੀ ਜੋ ਮਰਜ਼ੀ ਹੋ ਜਾ ਅਸੀਂ ਨਹੀਂ ਚੱਲਣ ਦੇ ਬਹਿਣ ਲੱਗ ਗਿਆ ਹੁਣ ਬਹਿਣ ਲੱਗਿਆ ਲਾਉਣਾ ਪੈਣਾ ਸੀ ਲਾਉਣਾ ਪੈਣਾ ਸੀ ਵੈਨ ਵਧੀਆ ਗੱਲਾਂ ਪਹਿਲਾਂ ਹੀ ਸਮਝ ਗਏ ਜੀ ਆ ਵਾਹਿਗੁਰੂ ਦੀ ਕਿਰਪਾ ਸਭ ਵਾਹਿਗੁਰੂ ਦੀ ਕਿਰਪਾ ਸੋ ਕਾਨੂੰ ਦਿਖਾਨੀਆਂ ਲਾਈਕ ਕਵੀਆਂਾਂ ਸ਼ਾਇਰ ਕੁਰਾਨੀ ਤੋਂ ਜਿੱਥੇ ਕਿਤੇ ਰੈਲੀ ਗੱਡੀ ਜਾ ਰਹੀ ਹੈ ਜੋ ਕਿ ਸ਼ਹੀਦ ਭਾਈ ਦਲਵਰ ਸਿੰਘ ਜਿੰਦਾਬਾਦ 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 ਸ਼ਹੀਦ ਭਾਈ ਦਲਵਰ ਸਿੰਘ ਜਿੰਦਾਬਾਦ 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 ਸਤ ਗਿਆਨੀ ਜਮੇਤ ਸਿੰਘ ਖਰਸੋ ਪਿੰਡਾ ਵਾਲੇ ਜਿੰਦਾਬਾਦ ਮੁਰਦਾਬਾਦ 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 ਕੰਗੜਾ ਮੁਰਦਾਬਾਦ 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 ਬਹੁਤ ਕੰਗੜਾ ਮੁਰਦਾਬਾਦ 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 ਬਹੁਤ ਕੰਗੜਾ ਮੁਰਦਾਬਾਦ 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 ਅਮਰਜੰਤ ਸਿੰਘ ਫੇਲੂ ਮੁਰਦਾਬਾਦ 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 ਅਮਰਜੰਤ ਸਿੰਘ ਫੇਲੂ ਮੁਰਦਾਬਾਦ